ਸਵਾਲ ਕਰਨੇ ਵਾਲੇ ਨਾਲੋਂ ਉੱਤਰ ਦੇਣੇ ਵਾਲਾ ਵੱਡਾ ਹੁੰਦਾ। ਆਮ ਸਮਾਜ ਦੇ ਵਿੱਚ ਇਹ ਦੇਖਿਆ ਜਾਂਦਾ ਹੈ। ਇੱਕ ਇਹਨਾਂ ਤੋਂ ਵੀ ਵੱਡਾ ਹੁੰਦਾ ਹੈ ਵੀ ਜਿਹੜਾ ਉੱਤਰ ਬੋਲ ਕੇ ਨਹੀਂ ਦਿੰਦਾ, ਉਹਨੂੰ ਦੇਖਣ ਨਾਲ ਮਿਲ ਜਾਂਦਾ ਹੈ। ਉਹਨੂੰ ਦੇਖਣ ਨਾਲ ਮਨੁੱਖ ਨੂੰ, ਹਰੇਕ ਨੂੰ ਉੱਤਰ ਨਹੀਂ ਮਿਲਦਾ। ਹੁਣ ਇਹਦੇ ਉੱਤੇ ਮੈਂ ਇੱਕ ਉਦਾਹਰਨ ਵੀ ਦੇਵਾਂ, ਗੱਲ ਸਪਸ਼ਟ ਹੋਵੇ ਵੀ ਤਿੰਨ ਬਹਿਰੇ ਸੀ ਜਿਨ੍ਹਾਂ ਨੂੰ ਸੁਣਾਈ ਨਹੀਂ ਸੀ ਦਿੰਦਾ। ਉਹਨਾਂ ਦੀ ਜਿਹੜੀ ਕਹਾਣੀ ਸੀ, ਉਹ ਓਸ਼ੋ ਜੀ ਮਹਾਰਾਜ ਨੇ ਸੁਣਾਈ ਵੀ ਇੱਕ ਲੱਕੜਹਾਰਾ ਲੱਕੜਾਂ ਕੱਟ ਰਿਹਾ, ਇੱਕ ਅਯਾਲੀ ਭੇਡਾਂ ਚਾਰ ਰਿਹਾ ਸੀ। ਹੁਣ ਪੁਰਾਣੀ ਕਹਾਣੀ ਆ, ਪੁਰਾਣੇ ਜ਼ਮਾਨੇ ਦੀ, ਰਿਸ਼ੀ ਮੁਨੀਆਂ ਨੇ ਇਹ ਜਿਹੜਾ ਢੰਗ ਸੀ ਸਮਝਾਉਣ ਦਾ, ਕਹਾਣੀਆਂ ਦੇ ਆਧਾਰਿਤ ਗੱਲ ਪੱਲੇ ਪੈ ਜਾਂਦੀ ਸੀ। ਹੁਣ ਉਹ ਜਿਹੜਾ ਆਜੜੀ ਸੀ ਭੇਡਾਂ ਚਾਰਦਾ, ਉਹਨੇ ਜਿਹੜੀ ਉਹਦੀ ਪਤਨੀ ਸੀ, ਉਹ ਰੋਜ਼ ਉਹਦਾ ਖਾਣਾ ਲੈ ਕੇ ਉਹਦੇ ਕੋਲ ਆਉਂਦੀ ਸੀ। ਉਸ ਦਿਨ ਟਾਈਮ ਜ਼ਿਆਦਾ ਹੋ ਗਿਆ, ਦੁਪਹਿਰਾ ਹੋ ਗਿਆ, ਦੁਪਹਿਰੇ ਤੋਂ ਵੀ ਜ਼ਿਆਦਾ ਜਦ ਟਾਈਮ ਹੋਇਆ, ਉਹਨੇ ਦੇਖਿਆ ਵੀ ਅੱਜ ਤੱਕ ਐਸਾ ਹੋਇਆ ਨਹੀਂ ਵੀ ਮੇਰੀ ਪਤਨੀ ਖਾਣਾ ਲੈ ਕੇ ਨਾ ਆਈ ਹੋਵੇ। ਜਦ ਉਹਨੇ ਐਸਾ ਦੇਖਿਆ, ਉਹਨੇ ਕੀ ਕੀਤਾ ਵੀ ਮੈਂ ਆਪ ਜਾ ਕੇ ਖਾਣਾ ਲੈ ਕੇ ਆਵਾਂ। ਫਿਰ ਉਹਨੇ ਸੋਚਿਆ ਵੀ ਜੇ ਮੈਂ ਗਿਆ, ਮੇਰੀਆਂ ਭੇਡਾਂ ਕਿਤੇ ਭਟਕ ਨਾ ਜਾਣ, ਕਿਸੇ ਪਾਸੇ ਨਾ ਚਲੀਆਂ ਜਾਣ। ਉਸਨੇ ਕੀ ਕੀਤਾ, ਨੇੜੇ ਇੱਕ ਲੱਕੜਹਾਰਾ ਲੱਕੜਾਂ ਕੱਟ ਰਿਹਾ ਸੀ। ਉਹ ਲੱਕੜਹਾਰੇ ਦੇ ਕੋਲ ਗਿਆ ਅਤੇ ਉਸ ਨੂੰ ਕਿਹਾ, ਬਾਈ, ਮੇਰੀ ਜਿਹੜੀਆਂ ਇਹ ਭੇਡਾਂ ਨੇ ਵੀ ਤੂੰ ਇਹਨਾਂ ਦਾ ਖਿਆਲ ਰੱਖੀਂ, ਵੀ ਮੈਂ ਆਪਣੀ ਰੋਟੀ ਲੈ ਕੇ, ਖਾਣਾ ਲੈ ਕੇ ਹੁਣੀ ਵਾਪਸ ਆਇਆ। ਉਹਨੂੰ ਸੁਣਾਈ ਤਾਂ ਦਿੰਦਾ ਨਹੀਂ ਸੀ, ਨਾ ਲੱਕੜਹਾਰੇ ਨੂੰ ਸੁਣਦਾ ਸੀ, ਨਾ ਉਹਨੂੰ ਅਯਾਲੀ ਨੂੰ, ਭੇਡਾਂ ਵਾਲੇ ਨੂੰ ਸੁਣਦਾ ਸੀ। ਉਹਨੇ ਹੱਥ ਮਾਰਤਾ, ਜਾ ਜਾ, ਮੇਰੇ ਕੋਲ ਕੰਮ ਨਹੀਂ ਹੈ, ਮੇਰੇ ਕੋਲ ਵਿਹਲ ਨਹੀਂ ਹੈ ਤੇਰੀਆਂ ਗੱਲਾਂ ਸੁਣਨ ਦਾ। ਉਹਨੇ ਇੰਨੀ ਗੱਲ ਕਹੀ, ਉਹ ਚੱਲ ਪਿਆ। ਉਹਨੇ ਕਿਹਾ ਵੀ ਕਿਤੇ ਉਹਨੇ ਹੱਥ ਮਾਰਿਆ ਵੀ ਤੂੰ ਜਾ, ਮੈਂ ਖਿਆਲ ਰੱਖ ਲੂੰ। ਉਹ ਚਲਿਆ ਗਿਆ। ਉਹ ਜਾ ਕੇ ਆਪਣੀ ਰੋਟੀ ਲੈ ਕੇ, ਰੋਟੀ ਖਾ ਕੇ ਵਾਪਸ ਆਇਆ। ਆ ਕੇ ਉਹਨੇ ਕਿਹਾ ਉਹਨੂੰ, ਆ ਕੇ ਉਹਨੇ ਕਿਹਾ ਵੀ ਇਹਦਾ ਧੰਨਵਾਦ ਕਰ ਦੇਵਾਂ ਮੈਂ ਵੀ ਇਹਨੇ ਜਾਂ ਗਿਣੀਆਂ ਉਹਨੇ ਭੇਡਾਂ ਪੂਰੀਆਂ ਸੀ, ਉਸੇ ਜਗ੍ਹਾ ਉਸੇ ਤਰ੍ਹਾਂ ਚੁਗ ਰਹੀਆਂ ਸੀ। ਉਹਨੇ ਕਿਹਾ ਵੀ ਮੈਂ ਇਹਦਾ ਧੰਨਵਾਦ ਕਰਨਾ। ਉਹਨੇ ਕਿਹਾ ਵੀ ਚੱਲ ਖਾਲੀ ਧੰਨਵਾਦ ਕੀ ਕਰਨਾ ਹੈ। ਵੀ ਇੱਕ ਭੇਡ ਉਹਦੀ ਲੰਗੜੀ ਸੀ ਲੱਤ ਤੋਂ। ਉਹਨੇ ਕਿਹਾ ਵੀ ਇਹਨੂੰ ਇੱਕ ਅੱਧੇ ਦਿਨ ਨੂੰ ਕੱਟਣਾ ਹੀ ਆ, ਵੀ ਮੈਂ ਇਹਨੂੰ ਇਹ ਭੇਡ ਦੇ ਆਵਾਂ, ਵੀ ਇਹਦਾ ਸਨਮਾਨ ਕਰ ਦੂੰਗਾ। ਉਹ ਭੇਡ ਲੈ ਕੇ ਗਿਆ, ਜਾ ਕੇ ਕਹਿਣ ਲੱਗਿਆ, ਕਹਿੰਦਾ, ਬਾਈ, ਤੇਰਾ ਧੰਨਵਾਦ ਵੀ ਤੈਂ ਮੇਰੀਆਂ ਭੇਡਾਂ ਦਾ ਖਿਆਲ ਰੱਖਿਆ, ਵੀ ਆਹ ਮੈਂ ਤੈਨੂੰ ਭੇਡ ਭੇਟ ਕਰਦਾ ਵੀ ਮੈਂ ਸ਼ੁਕਰਾਨੇ ਵਜੋਂ ਦਿੰਦਾ। ਉਹ ਕਹਿੰਦਾ ਵੀ ਮੈਂ ਤੇਰੀ ਭੇਡ ਦੀ ਲੱਤ ਕਦ ਤੋੜੀ ਹੈ? ਹੁਣ ਸੁਣਦਾ ਤਾਂ ਉਹਨੂੰ ਹੈ ਨਹੀਂ ਸੀ ਵੀ ਇਹ ਕਿਉਂ ਆਇਆ। ਉਹ ਕਹਿੰਦਾ, ਮੈਂ ਤੇਰੀ ਭੇਡ ਦੀ ਲੱਤ ਕਦੋਂ ਤੋੜੀ ਹੈ? ਉਹ ਕਹਿੰਦਾ ਵੀ ਮੈਂ ਤੈਨੂੰ ਸ਼ੁਕਰਾਨਾ ਕਰਨ ਆਇਆ ਤੇਰਾ। ਹੁਣ ਦੋਏ ਜਣੇ ਆਪਸ ਦੇ ਵਿੱਚ ਇਸ ਤਰ੍ਹਾਂ ਉਹਨਾਂ ਦੀ ਵਧੋ ਘਟੀ ਹੋ ਰਹੀ ਆ। ਉਸ ਤੋਂ ਬਾਅਦ ਇੱਕ ਦੂਜੇ ਪਾਸਿਓਂ ਇੱਕ ਚੋਰ ਆ ਰਿਹਾ ਸੀ ਕਿਸੇ ਦਾ ਘੋੜਾ ਚਰਾ ਕੇ। ਜਦ ਚੋਰ ਆਇਆ, ਚੋਰ ਨੂੰ ਵੀ ਨਹੀਂ ਸੀ ਸੁਣਦਾ, ਚੋਰ ਨੂੰ ਵੀ ਨਹੀਂ ਸੀ ਸੁਣਦਾ। ਹੁਣ ਉਹਨਾਂ ਨੇ ਕੀ ਕਰਿਆ, ਚੋਰ ਫੜ ਲਿਆ ਦੋਵਾਂ ਨੇ ਵੀ ਗੱਲ ਵੱਧ ਰਹੀ ਹੈ, ਵੀ ਇਹ ਮਸਲਾ ਹੱਲ ਹੋਵੇ। ਉਹ ਜਦ ਚੋਰ ਦੋਵਾਂ ਨੇ ਫੜਿਆ, ਉਹ ਕਹਿੰਦਾ ਵੀ ਦੇਖ, ਇਹਦੀ ਭੇਡ ਦੀ ਲੱਤ ਮੈਂ ਨਹੀਂ ਤੋੜੀ, ਵੀ ਮੇਰੇ 'ਤੇ ਇਲਜ਼ਾਮ ਲਾਉਂਦਾ। ਉਹ ਕਹਿੰਦਾ, ਬਾਈ ਮੈਂ ਇਹਨੂੰ ਦਾਨ ਕਰ ਰਿਹਾ ਭੇਡ, ਮੈਂ ਸ਼ੁਕਰਾਨੇ ਵਜੋਂ, ਵੀ ਇਹ ਲੈ ਨਹੀਂ ਰਿਹਾ। ਉਹ ਸੁਣਦਾ ਚੋਰ ਨੂੰ ਵੀ ਨਹੀਂ ਸੀ। ਚੋਰ ਕਹਿੰਦਾ, ਬਾਈ ਵੀ ਆਹ ਆਪਣਾ ਘੋੜਾ ਚੱਕੋ, ਆਪਣਾ ਲਓ ਘੋੜਾ, ਵੀ ਮੈਨੂੰ ਜਾਣ ਦਿਓ, ਮੇਰੇ ਤੋਂ ਗਲਤੀ ਹੋ ਗਈ। ਚੋਰ ਨੂੰ ਐਂ ਹੋ ਗਿਆ ਵੀ ਪਤਾ ਨਹੀਂ ਘੋੜਾ ਇਹਨਾਂ ਦਾ, ਇਹਨਾਂ ਨੇ ਮੈਨੂੰ ਤਾਂ ਫੜਿਆ। ਹੁਣ ਤਿੰਨਾਂ ਦਾ ਰੋਲ ਘਚੋਲਾ ਚੱਲ ਰਿਹਾ, ਜੋ ਅੱਜ ਸਮਾਜ ਦੇ ਵਿੱਚ ਚੱਲਦਾ, ਸਮਾਜ ਦੇ ਵਿੱਚ ਰੋਲ ਘਚੋਲਾ ਜਿਵੇਂ ਚੱਲ ਰਿਹਾ। ਹੁਣ ਰੋਲ ਘਚੋਲੇ ਦੇ ਵਿੱਚ ਉੱਧਰੋਂ ਇੱਕ ਫਕੀਰ ਆ ਰਿਹਾ। ਹੁਣ ਜਿਹੜਾ ਫਕੀਰ ਆ ਰਿਹਾ, ਫਕੀਰ ਨੇ ਕੁਛ ਸਮੇਂ ਵਾਸਤੇ ਮੌਨ ਧਾਰਨ ਕੀਤਾ ਹੋਇਆ ਸੀ ਵੀ ਮੈਂ ਬੋਲਣਾ ਨਹੀਂ। ਹੁਣ ਜਦ ਫਕੀਰ ਨੇ ਦੇਖਿਆ, ਫਕੀਰ ਨੂੰ ਗੱਲ ਤਾਂ ਸਮਝ ਆ ਗਈ, ਕਿਉਂਕਿ ਫਕੀਰ ਨੂੰ ਤਾਂ ਸੁਣ ਰਿਹਾ ਸੀ। ਉਹਨੇ ਕੀ ਕੀਤਾ, ਉਹਨਾਂ ਨੂੰ ਦੇਖ ਕੇ, ਫਕੀਰ ਨੇ ਉਹਨਾਂ ਨੂੰ ਦੇਖ ਕੇ ਉਹਨਾਂ ਕੰਨੀ ਜਦ ਦ੍ਰਿਸ਼ਟੀ ਮਾਰੀ ਅੱਖਾਂ ਨਾਲ, ਚੋਰ ਕੰਨੀ ਦ੍ਰਿਸ਼ਟੀ ਮਾਰੀ ਅੱਖਾਂ ਨਾਲ, ਜਦ ਦੇਖ ਰਿਹਾ ਸੀ, ਉਹਨੂੰ ਲੱਗਿਆ ਵੀ ਬੰਦਾ ਸੰਮੋਹਿਤ ਕਰ ਰਿਹਾ। ਚੋਰ ਆਪਣਾ ਘੋੜੇ 'ਤੇ ਚੜ੍ਹ ਕੇ ਚੋਰ ਚਲਿਆ ਗਿਆ। ਐਸੇ ਤਰ੍ਹਾਂ ਜਿਹੜਾ ਅਯਾਲੀ ਸੀ, ਉਹ ਆਪਣੀ ਭੇਡ ਲੈ ਕੇ ਚਲਿਆ ਗਿਆ ਦ੍ਰਿਸ਼ਟੀ ਨਾਲ, ਫਕੀਰ ਦੀ ਨਾਲ। ਇਸੇ ਤਰ੍ਹਾਂ ਜਦ ਉਹਨੂੰ ਦੱਸਿਆ, ਲੱਕੜਹਾਰੇ ਵੱਲ ਦ੍ਰਿਸ਼ਟੀ ਮਾਰੀ, ਉਹ ਆਪਣੀਆਂ ਲੱਕੜਾਂ ਕੱਟਣ ਲੱਗ ਗਿਆ। ਤਿੰਨੇ ਬੰਦੇ ਆਪਣੀ ਆਪਣੀ ਮੰਜ਼ਿਲ ਵੱਲ ਚੱਲ ਪਏ। ਹੁਣ ਇੱਕ ਤਾਂ ਇਹ ਮਨੁੱਖ ਹੁੰਦੇ ਨੇ ਜਿਹੜੇ ਬਿਨਾਂ ਬੋਲੇ ਹੀ ਉੱਤਰ ਦੇ ਦਿੰਦੇ ਨੇ। ਇੱਕ ਸਵਾਲ ਕਰਦਾ ਸਮਾਜ ਦੇ ਵਿੱਚ, ਉਹਦੇ ਨਾਲੋਂ ਵੱਡਾ ਉੱਤਰ ਦੇਣੇ ਵਾਲਾ ਹੁੰਦਾ, ਪਰ ਇਹ ਸਮਾਜਿਕ ਲੈਵਲ 'ਤੇ ਰਹਿ ਜਾਂਦਾ। ਅਸਲੀ ਉੱਤਰ ਦੇਣੇ ਵਾਲਾ ਉਹ ਹੁੰਦਾ ਜਿਹੜਾ ਬਿਨਾਂ ਬੋਲੇ ਹੀ ਉੱਤਰ ਦੇ ਜੇ, ਬਿਨਾਂ ਬੋਲੇ ਹੀ। ਕਿਉਂਕਿ ਜੋ ਪਰਮਾਤਮਾ ਹੈ, ਉਹਦਾ ਉੱਤਰ ਤਾਂ ਬੋਲ ਕੇ ਕਿਸੇ ਗੱਲ ਵਿੱਚ ਆਉਣਾ ਹੀ ਨਹੀਂ। ਕਿਆ ਹੂੰ ਕਥੀ ਕਥੇ ਕਥ ਦੇਖਾ ਮੈਂ ਅਕਥ ਨਾ ਕਥਨਾ ਜਾਈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਜੇ ਹਉ ਜਾਣਾ ਆਖਾਂ ਨਾਹੀ ਕਹਿਣਾ ਕਥਨ ਨਾ ਜਾਈ, ਵੀ ਜੇ ਮੈਂ ਜਾਣ ਲਿਆ ਮੈਂ ਕਹਿਣਾ ਨਹੀਂ। ਹੁਣ ਕਹਿੰਦੇ ਮਹਾਰਾਜ ਕਹਿ ਦੋ, ਬੜਿਆਂ ਦੀ ਸਮਝ ਆ ਜੂ। ਮਹਾਰਾਜ ਕਹਿੰਦੇ, ਜੇ ਹਉ ਜਾਣਾ ਆਖਾਂ ਨਾਹੀ ਕਹਿਣਾ ਕਥਨ ਨਾ ਜਾਈ, ਵੀ ਉਹ ਕਥਨੀ 'ਚ ਨਹੀਂ ਆਉਂਦੇ ਬੋਲ, ਪਾਤਸ਼ਾਹ ਕਹਿੰਦੇ।